ਜਦੋਂ ਆਪਾਂ ਖੇਤ ਦੇ ਵਿੱਚ ਬੀਜ ਲਾ ਲਿਆ, ਫਰੂਟ ਬਣ ਗਿਆ, ਪਹਿਲਾਂ ਤਾਂ ਆਪਾਂ ਬੂਟੇ ਸਿਲੈਕਟ ਕਰਨੇ ਨੇ ਬੀਜ ਰੱਖਣ ਲਈ। ਮੰਨ ਲਓ 10 ਬੂਟੇ ਤੁਸੀਂ ਲਾਏ, ਇੱਕ ਨੂੰ ਬਿਮਾਰੀ ਆ ਗਈ ਜਾਂ ਦੋ ਨੂੰ ਬਿਮਾਰੀ ਆ ਗਈ ਜਾਂ ਉਹਦੇ ਕਰੈਕਟਰ ਚੇਂਜ ਆ ਗਈ, ਉਹ ਬੂਟੇ ਕੱਢ ਦੇਣੇ ਨੇ। ਇਹਨੂੰ ਤਾਂ ਅਸੀਂ ਸਿਲੈਕਸ਼ਨ ਕਹਿੰਦੇ ਆ। ਉਦੋਂ ਅਗਲਾ ਕਨਸੈਪਟ ਆ ਗਿਆ, ਉਹ ਫੁੱਲਾਂ ਤੇ ਆ ਗਿਆ, ਉਹ ਚੀਜ਼ ਤੋਂ ਨਿਕਲ ਗਿਆ, ਬਿਮਾਰੀ ਤੋਂ ਵੀ ਨਿਕਲ ਗਿਆ, ਜਿਹੜੀ ਉਹਦੀ ਆਇਡੈਂਟੀਟੀ ਸੀ ਵੀ ਮੰਨ ਲਓ ਇਹ ਆਹ ਵੈਰਾਈਟੀ ਹੈ, ਉਹਦੇ ਚੋਂ ਉਹਦੀ ਕਰੈਕਟਰ ਚੇਂਜ ਨਹੀਂ ਹੋਏ, ਉਹ ਰੱਖ ਲਿਆ। ਜਦੋਂ ਫੁੱਲਾਂ ਤੇ ਆਇਆ, ਜਿਹੜਾ ਸਭ ਤੋਂ ਬੈਸਟ ਫਰੂਟ ਹੋਊਗਾ ਉਹਦਾ, ਮੰਨ ਲਓ 10 ਬ੍ਰਿੰਜਲ ਰੱਖੇ ਆਪਾਂ, ਜਿਹੜਾ ਸਭ ਤੋਂ ਟੌਪ ਕੁਆਲਿਟੀ ਦਾ ਹੋਊਗਾ, ਉਹਨੂੰ ਅਸੀਂ ਬੀਜ ਪੈਦਾ ਕਰਨ ਲਈ ਰੱਖਾਂਗੇ, ਤਾਂ ਕਿ ਜਿਹੜੀ ਉਹਦੀ ਆਉਣ ਵਾਲੀ ਜਨਰੇਸ਼ਨ ਹੈ ਉਹ ਹੋਰ ਤਕੜੀ ਹੋਵੇ, ਤੇ ਜਿਹੜੀਆਂ ਬਾਕੀ ਰਹਿ ਗਏ 9, ਉਹਨੂੰ ਅਸੀਂ ਵੈਜੀਟੇਬਲ 'ਚ ਘਰੇ ਖਾਣ 'ਚ ਵਰਤ ਲਾਂਗੇ। ਇਹ ਤਾਂ ਹੋ ਗਈ ਆਪਣੀ ਬੀਜ ਰੱਖ ਲਿਆ, ਉਹ ਬਣ ਗਿਆ। ਤੇ ਜਦੋਂ ਉਹਨੂੰ ਕੱਢ ਲਿਆ, ਫਿਰ ਉਹਦੀ ਟੈਗਿੰਗ ਕਰਾਂਗੇ, ਜਿਹੜੀ ਕੱਚ ਦੀ ਸ਼ੀਸ਼ੀ 'ਚ, ਮੇਰੇ ਕੋਲ ਕੱਚ ਦੀਆਂ ਸ਼ੀਸ਼ੀਆਂ ਲੱਗੀਆਂ ਨੇ। ਤੁਸੀਂ ਬੀਜ ਸੰਭਾਲਣਾ, ਕੁੱਜੇ 'ਚ ਵੀ ਸੰਭਾਲ ਸਕਦੇ ਹੋ, ਤੁਹਾਡਾ ਢੰਗ ਹੈ। ਤੇ ਉਹਨੂੰ ਟੈਗ ਕਰਕੇ ਸ਼ੀਸ਼ੀ 'ਚ ਪਾ ਦਾਂਗੇ ਵੀ ਇਹ ਫਲਾਨੀ ਕਿਸਮ ਸੀ, ਇੰਨੀ ਤਰੀਕ ਨੂੰ ਹਾਰਵੈਸਟ ਹੋਈ, ਉਹਦਾ ਰਿਕਾਰਡ ਤੇ ਇੱਕ ਕਾਪੀ, ਇੱਕ ਰਜਿਸਟਰ ਲੱਗਿਆ ਹੋਊਗਾ, ਜਿਹਤੇ ਸਾਡੇ ਕੋਲ ਰਿਕਾਰਡ ਹੋਊਗਾ ਵੀ 2021 'ਚ ਇਹ ਕਿਸਮ ਆਈ ਸੀ ਸਾਡੇ ਕੋਲੇ। ਅੱਜ ਤੋਂ 20 ਸਾਲਾਂ ਨੂੰ ਜਾ ਕੇ ਮੈਂ ਨਹੀਂ ਤਾਂ ਮੇਰੇ ਫਾਰਮ ਦਾ ਜੋ ਵੀ ਫਾਰਮ ਨੂੰ ਚਲਾ ਰਿਹਾ ਹੋਊਗਾ ਉਹ ਟਾਈਮ ਤੇ, ਉਹ ਰਿਕਾਰਡ ਤੋਂ ਹੀ ਦੇਖੂਗਾ ਨਾ। ਜੇ ਮੈਂ ਰਿਕਾਰਡ ਨਹੀਂ ਬਣਾਊਂਗਾ, ਮੈਂ ਚਲਾ ਗਿਆ, ਤਾਂ ਫਿਰ ਉਹ ਰਿਕਾਰਡ ਫਿਰ ਤਾਂ ਫਿਰ ਡੈੱਡ ਹੋ ਗਿਆ। ਕਿਸੇ ਵੀ ਕੰਮ ਨੂੰ ਬਰਕਰਾਰ ਰੱਖਣ ਲਈ ਅਸੀਂ ਉਹ ਸੁਸਾਇਟੀ ਜਿਹੜੀ ਬਰਨਾਲਾ ਨੈਚੁਰਲ ਫਾਰਮਰ ਐਸੋਸੀਏਸ਼ਨ ਬਣਾਈ ਹੈ, ਉਹ ਤਾਂਹੀਓ ਬਣਾਈ ਹੈ। ਜੋ ਅੱਜ ਮੈਂ ਸਿੱਖਿਆ, 25 ਕਿਸਾਨ ਆ, ਇੱਕ ਮੈਂਬਰਸ਼ਿਪ ਅੱਜ ਵੀ ਆਈ, ਉਹ 26ਵੀਂ, ਉਹ ਹਰੇਕ ਫਾਰਮ ਤੇ ਅਸੀਂ ਇੱਕ ਇੱਕ ਵੈਰਾਈਟੀ ਦੇ ਦਾਂਗੇ ਤੇ ਉਹ ਵੈਰਾਈਟੀ ਦਾ ਨਾਮ, ਰਿਕਾਰਡ ਉਹਨਾਂ ਨੂੰ ਹੀ ਦੇ ਦਾਂਗੇ। ਤੇ ਆਪਣੇ ਕੋਲੇ ਤਾਂ ਰੱਖਣਾ ਹੀ ਰੱਖਣਾ, ਜਦੋਂ ਬਲਕ 'ਚ ਕੋਈ ਲੈਣ ਆਊਗਾ, ਅਸੀਂ ਕਹਿ ਦਾਂਗੇ ਵੀ ਉੱਥੋਂ ਲੈ ਲਓ, ਤੇ ਉਹਦਾ ਉਤਸ਼ਾਹ ਵੀ ਹੋਊਗਾ ਤੇ ਉਹਦੇ ਨਾਲ ਜਾਣ ਪਛਾਣ ਵੀ ਹੋਊਗੀ ਦੂਜੇ ਫਾਰਮਰ ਦੀ। ਜਾਂ ਫਿਰ ਅਸੀਂ ਉੱਥੋਂ ਲਿਆ ਕੇ ਇੱਥੇ 11 ਕਿਸਮਾਂ ਇਕੱਠੀਆਂ ਕਰਕੇ ਮਾਰਕੀਟਿੰਗ ਕਰ ਦਾਂਗੇ।